ਤਾਂ ਇਸ ਵੇਲੇ ਦੀ ਬੇਹੱਦ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਸਕੂਲ 'ਚ ਪੜ੍ਹਦੇ ਬੱਚਿਆਂ ਦੇ ਮਾਪਿਆਂ ਵੱਲੋਂ ਧਰਨਾ ਲਗਾਇਆ ਗਿਆ, ਜਿੱਥੇ ਉਹਨਾਂ ਵੱਲੋਂ ਮਾਫੀ ਮੰਗਵਾਉਣ ਦੀ ਵੀ ਗੱਲ ਆਖੀ ਗਈ ਹੈ। ਦਰਅਸਲ ਮਾਮਲਾ ਨਵਾਂ ਸ਼ਹਿਰ ਦੇ ਸਰਕਾਰੀ ਸਕੂਲ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਕਿ ਲਗਭਗ 20 ਬੱਚਿਆਂ ਨੂੰ ਇੱਕ ਸਕੂਲ ਟੀਚਰ ਵੱਲੋਂ ਕੁੱਟਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਮਗਰੋਂ ਸਕੂਲ ਦੇ ਵਿੱਚ ਬੱਚਿਆਂ ਦੇ ਮਾਪੇ ਆ ਗਏ ਤੇ ਕਾਫੀ ਹੰਗਾਮਾ ਵੀ ਵੇਖਣ ਨੂੰ ਮਿਲਿਆ, ਜਿੱਥੇ ਗੱਲ ਇੰਨੀ ਵਿਗੜ ਗਈ ਕਿ ਬੱਚਿਆਂ ਦੇ ਮਾਪੇ ਨੂੰ ਚੌਂਕ ਵਿਖੇ ਧਰਨਾ ਵੀ ਲਾਉਣਾ ਪਿਆ, ਜਿਸ ਮਗਰੋਂ ਪੁਲਿਸ ਨੂੰ ਮੌਕੇ ਤੇ ਪਹੁੰਚਣਾ ਪਿਆ ਤੇ ਉਹਨਾਂ ਵੱਲੋਂ ਹਾਲਾਤਾਂ ਨੂੰ ਕਾਬੂ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ, ਜਿਸ ਦੀਆਂ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਵੀ ਵੇਖ ਸਕਦੇ ਹੋ।
ਘੱਟੋ ਘੱਟ 15-20 ਬੱਚਿਆਂ ਦੇ ਤਾਂ ਮੂੰਹ ਤੇ ਨਿਸ਼ਾਨ ਨੇ ਥੱਪੜ ਦੇ ਇਸ ਤਰੀਕੇ ਦੇ।
ਮੈਂ ਵੀ ਕੱਲ੍ਹ
ਇਹਨਾਂ ਨੇ ਪ੍ਰਿੰਸੀਪਲ ਸਾਹਿਬ ਨੂੰ ਬੇਨਤੀ ਕੀਤੀ ਸੀ, ਮਸਲਾ ਸਾਡਾ ਰਿਜ਼ੋਲਵ ਕਰਾ ਦਿਓ। ਇੱਕ ਮਿੰਟ, ਇੱਕ ਮਿੰਟ।
ਮੇਰੇ ਕੋਲ ਵੀ ਘਰ ਇੱਕ ਬੱਚਾ ਗਿਆ ਸੀ ਰਾਤੀ ਮੈਂ ਦੇਖਿਆ ਉਹਦੇ ਵੀ ਲੈਫਟ ਸਾਈਡ ਦੇ ਉੱਤੇ ਕਾਫੀ ਨਿਸ਼ਾਨ ਸੀਗੇ।
ਜੀ। ਸਾਰੇ ਕਈ ਬੱਚਿਆਂ ਦੇ, ਕਈ ਬੱਚਿਆਂ ਦੇ ਆ।
ਪਰ ਮੈਨੂੰ ਜਿੱਥੋਂ ਤੱਕ ਰਾਤੀ ਇਹਨਾਂ ਨੇ ਦੱਸਿਆ ਸੀਗਾ, ਉਦੋਂ ਵੇਲੇ ਇਹ ਵੀ ਦੱਸਿਆ ਸੀ ਵੀ ਇੱਕ ਡਰਾਇੰਗ ਮਾਸਟਰ ਹੈ। ਮੈਨੂੰ ਨਹੀਂ ਲੱਗਦਾ ਕਿ ਡਰਾਇੰਗ ਮਾਸਟਰ ਨੂੰ ਇੰਨਾ ਕੋਈ ਡਿਸਪਲਿਨ 'ਚ ਸਖਤੀ ਕਰਨ ਦੀ ਲੋੜ ਹੈ।
ਦੇਖੋ, ਡਰਾਇੰਗ ਤਾਂ ਸਰ ਕਲਾ ਦੀ ਚੀਜ਼ ਹੈ, ਕਲਾ ਮਾਸੂਮ ਆ, ਮਾਸੂਮ ਬੱਚੇ ਨੇ।
ਪਰ ਮੈਨੂੰ ਜੋ ਲੱਗਦਾ, ਮੈਂ ਪ੍ਰਿੰਸੀਪਲ ਸਾਹਿਬ ਨਾਲ ਗੱਲ ਵੀ ਕਰਨ ਆਇਆ ਸੀ ਇਸੇ ਕਰਕੇ, ਇਸੇ ਸੰਬੰਧ 'ਚ ਗੱਲ ਕਰਨ ਆਇਆ ਸੀ।
ਜੀ,
ਮੈਨੂੰ ਨਹੀਂ ਸੀ ਪਤਾ ਧਰਨਾ ਲੱਗਿਆ।
ਮਜਬੂਰੀ ਨਹੀਂ, ਜੋ ਮੈਂ ਇਹਨਾਂ ਦੀ ਗੱਲ ਸੁਣੀ, ਕਹਿੰਦੇ ਮਜਬੂਰੀ।
ਮੇਰੇ ਕੋਲ ਤਾਂ ਇੱਕ ਬੱਚਾ ਆਇਆ ਸੀ, ਉਹਦੇ ਕਰਕੇ ਮੈਂ ਪ੍ਰਿੰਸੀਪਲ ਸਾਹਿਬ ਨਾਲ ਗੱਲ ਕਰਨ ਆਇਆ ਸੀ। ਬਹੁਤ ਮਾੜੀ ਗੱਲ ਆ। ਮੈਨੂੰ ਲੱਗਦਾ ਜੇ ਕੋਈ ਕਿਸੇ ਟੀਚਰ ਦੀ ਘਰ ਦੀ ਫਰਸਟ੍ਰੇਸ਼ਨ ਹੈ, ਜੇ ਕੋਈ ਬਾਹਰਲਾ ਕੋਈ ਮਸਲਾ ਹੈ, ਉਹ ਬੱਚਿਆਂ ਤੇ, ਮਾਸੂਮ ਬੱਚਿਆਂ ਤੇ ਨਹੀਂ ਨਿਕਲਣਾ ਚਾਹੀਦਾ। ਉਹਨੂੰ ਮਸਟ ਵੀ ਜਿਹੜੀ ਬਣਦੀ ਕਾਰਵਾਈ ਆ ਉਹ ਹੋਊਗੀ। ਮੈਂ ਵੀ ਬੇਨਤੀ ਕਰੂੰਗਾ।
ਦੇਖੋ ਸਰ, ਡਰਾਇੰਗ ਦਾ ਵਿਸ਼ਾ ਹੀ ਕਲਾਕਾਰੀ ਦਾ ਹੈ, ਕਲਾ ਹੈ ਔਰ ਕਲਾ ਚਿਹਰੇ ਤੇ ਕਲਾ ਬਣਾਉਣੀ ਹੈ।
ਸੋਮਵਾਰ ਨੂੰ, ਅੱਜ ਸ਼ਨੀਵਾਰ ਆ, ਸੋਮਵਾਰ ਨੂੰ ਸਵੇਰੇ 10 ਵਜੇ ਉਹਨੂੰ ਇੱਥੇ ਇਹਨਾਂ ਦੇ ਮਾਂ-ਬਾਪ ਦੇ ਸਾਹਮਣੇ ਲਿਆਓ। ਇੱਥੇ ਜੋ ਵੀ ਉਹਨੇ ਗਲਤੀ ਕੀਤੀ ਹੈ, ਆਪਣੀ ਗਲਤੀ ਮੰਨੇ, ਜੋ ਵੀ ਇਹ ਕਰਨਾ ਚਾਹੁੰਦੇ, ਇਹ ਮਾਂ-ਬਾਪ ਦੀ ਜ਼ਿੰਮੇਵਾਰੀ ਹੈ।
ਸਜ਼ਾ ਵੀ ਮਿਸਾਲੀ ਹੋਣੀ ਚਾਹੀਦੀ ਤੇ ਹੋਰ ਕਿਤੇ ਨਾ ਹੋਰ ਕਿਸੇ ਬੱਚਿਆਂ ਤੇ ਅਸਰ ਨਾ ਹੋਵੇ।
ਇਹ ਵਿਭਾਗੀ 2 ਮਿੰਟ ਜੀ, 1 ਮਿੰਟ ਜੀ।
FIR lodge ਹੋਵੇ।
ਜੋ ਪ੍ਰਿੰਸੀਪਲ ਜੋ ਸਖਤ ਤੋਂ ਸਖਤ ਉੱਤੇ ਕਾਰਵਾਈ ਹੁੰਦੀ ਆ, ਕੋਈ ਲਿਹਾਜ਼ ਨਾ ਕਰਿਓ, ਤੁਹਾਨੂੰ ਮੈਂ ਦੱਸ ਦਵਾਂ। ਨਹੀਂ ਤਾਂ ਇਹ ਸਾਰਾ ਜਿਹੜਾ ਗੁੱਸਾ ਆ ਲੋਕਾਂ ਦਾ ਤੁਹਾਡੇ ਤੇ ਫੁੱਟਣਾ, ਉਹ ਤੋਂ ਬਦਲ ਜਾਣਾ, ਤੁਹਾਡੇ ਤੇ ਆਣਾ। ਦੇਖੋ, ਉਹਨੇ ਕੰਮ ਗਲਤ ਕੀਤਾ ਆ, ਛੋਟੇ ਛੋਟੇ ਬੱਚਿਆਂ ਦੇ ਮੂੰਹ ਤੇ ਲਾਛਾਂ ਪਾਈਆਂ ਪਈਆਂ। ਕੋਈ
ਜਦੋਂ ਕਾਨੂੰਨ ਕਹਿੰਦਾ ਬੱਚੇ ਨੂੰ ਮਾਰਨਾ ਨਹੀਂਗਾ, ਨਾਲੇ ਬੱਚੇ ਨੂੰ ਜਦੋਂ, ਦੇਖੋ ਮੇਰੀ ਗੱਲ ਸੁਣੋ, ਜਾਂ ਸਰਕਾਰ ਵੱਲੋਂ ਨਿਯਮ ਲਾਗੂ ਆ ਵੀ ਕਿਸੇ ਬੱਚੇ ਦੇ ਤੁਸੀਂ ਕੁੱਟਮਾਰ ਨਹੀਂ ਕਰਨੀ, ਤਾਂ ਇਹ ਤਾਂ ਮੂੰਹ ਬੋਲਦੀ ਤਸਵੀਰ
20-25 ਬੱਚੇ।
ਦੱਸੋ, ਇੱਕ ਮਿੰਟ ਜੀ, ਤੁਸੀਂ ਹੁਣ ਮੇਰੀ ਗੱਲ ਸੁਣੋ, ਤੁਸੀਂ ਇਸ ਗੱਲ ਨਾਲ ਸਹਿਮਤ ਹੋ?
ਆ।
ਹਾਂਜੀ, ਤੁਸੀਂ ਮੰਡੇ ਬੁਲਾਓ ਉਹਨਾਂ ਨੂੰ।
ਮੰਡੇ, ਇੱਕ ਮਿੰਟ ਜੀ, ਇੱਕ ਮਿੰਟ ਪਲੀਜ਼। ਮੰਡੇ ਬੁਲਾ ਦਿੰਦੇ ਆ, ਮੰਡੇ ਆਊਗੇ ਪ੍ਰਿੰਸੀਪਲ।
ਸਾਰੇ ਆ ਜਾਓ।
ਦੂਜਾ ਵਿਭਾਗੀ ਕਾਰਵਾਈ ਉਹਦੇ ਖਿਲਾਫ ਜੋ ਸਖਤ ਤੋਂ ਸਖਤ ਆ ਵਰਡਿੰਗ ਲਿਖ ਕੇ ਭੇਜੂਗੇ। ਇੱਕ ਮਿੰਟ ਜੀ।
ਮੰਡੇ ਦਾ ਟਾਈਮ ਦੱਸੋ ਜੀ ਪ੍ਰਿੰਸੀਪਲ ਸਾਹਿਬ।
ਮੰਡੇ ਮੰਡੇ 10 ਵਜੇ।
ਦੇਖੋ ਜੀ, ਪਤਾ ਇਸ ਤਰ੍ਹਾਂ ਵਾ ਕਿ ਉਹਦੀ ਵਾਈਫ ਦੀ ਡਿਲੀਵਰੀ ਆ, ਉਹ ਹਸਪੀਟਲ 'ਚ ਦਾਖਲ ਆ।
ਕੋਈ ਨਾ ਕੋਈ ਉੱਥੇ ਹੋਣਾ ਹੀ ਆ।
ਉਹਦੀ ਮਾਂ ਦੇ ਆ।
ਉਹਦੀ ਪਰਸਨਲ ਪ੍ਰੋਬਲਮ ਆ।
ਬੱਚਾ ਉਹਦਾ ਥੋੜਾ ਹੋਣਾ।
ਜਿਹੜੀ
ਬਿਲਕੁਲ ਇਹ ਗੱਲ ਬਣਾਈ।
ਇੱਕ ਮਿੰਟ ਜੀ, ਇੱਕ ਮਿੰਟ, ਗੱਲ
ਪ੍ਰਿੰਸੀਪਲ ਸਾਹਿਬ।
ਜਿਸ ਹਸਪੀਟਲ ਦਾਖਲਾ, ਉਹਦਾ ਐਡਰੈਸ ਦੱਸਿਆ ਜਾਵੇ, ਜਿਸ ਹਸਪੀਟਲ 'ਚ
ਤੁਸੀਂ ਉਹਨੂੰ ਲੈਟਰ ਕੱਢ ਦਿਓ।
2 ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਬਣਾਈ ਗਈ। ਇੱਕ ਮਿੰਟ ਮੇਜਰ ਜੀ, ਸੋਮਵਾਰ, ਸੋਮਵਾਰ ਮੀਨ ਸੋਮਵਾਰ 10 ਵਜੇ ਉੱਥੇ ਹਾਜ਼ਰ ਹੋਣਾ ਚਾਹੀਦਾ। ਹੁਣ ਉਹਦਾ ਨਹੀਂ ਤਾਂ ਡੀਐਸਪੀ ਸਾਹਿਬ ਖੜੇ ਆ ਇੱਥੇ।
ਅਸੀਂ ਰਿਟਨ
ਇੱਕ ਮਿੰਟ ਯਾਰ, ਇੱਕ ਜਣਾ ਗੱਲ ਤਾਂ ਕਰ ਲੈਣ। ਨਹੀਂ ਤਾਂ ਡੀਐਸਪੀ ਸਾਹਿਬ ਖੜੇ, ਜੇ ਸੋਮਵਾਰ ਨੂੰ ਉਹ ਨਾ ਆਇਆ ਤਾਂ ਉੱਥੇ FIR lodge ਕਰਕੇ ਉਹਨੂੰ 22 ਕਾਨੂੰਨ ਆਪਾਂ ਲੈ ਕੇ
ਇੱਥੇ ਖੜੇ ਕਰ ਹੁਣ ਸਾਰੀਆਂ ਗੱਲਾਂ ਰੋਡ ਤੇ ਨਹੀਂ ਚੰਗੀਆਂ ਲੱਗਦੀਆਂ। ਮੇਰੇ ਆਫਿਸ ਆ ਜਾਓ, ਆਹ ਨਾਲ ਹੀ ਹੈ, ਇੱਥੇ ਬੁਲਾਵਾਂਗੇ। ਤੁਹਾਡੇ ਸਕੂਲ ਦੇ ਬੱਚੇ ਹੈ, ਉਹਨਾਂ ਨਾਲ ਜੇ ਜ਼ਿਆਦਤੀ ਹੋਈ ਹੈ ਉਹਦਾ
ਇੱਥੇ ਆਇਓ ਸਰ, ਇੱਥੇ ਬੁਲਾਓ ਸਰ।